ਆ ਕੁਝ ਜਿਹੜੀਆਂ ਹਦਾਇਤਾਂ ਜਿਹੜੀਆਂ ਇਹਨਾਂ ਇੱਥੇ ਲਿਖੀਆਂ ਹੋਈਆਂ ਜੀ। ਅੱਜ ਤੁਸੀਂ ਪਿੱਛੇ ਸਾਡੇ ਦੇਖ ਸਕਦੇ ਹੋ ਜਿਹੜਾ ਪਹਾੜ ਤੇ ਅਸੀਂ ਚੜ੍ਹਨ ਲੱਗੇ ਆ। ਕੁਝ 10,000 ਸਾਲ ਤਕਰੀਬਨ ਪਹਿਲਾਂ ਇੱਥੇ ਜਵਾਲਾਮੁਖੀ ਜਿਹੜੀ ਫਟੀ ਸੀ ਤੇ ਜਿਹੜਾ ਇਹ ਪਹਾੜ ਬਣ ਗਿਆ ਤਾਂ ਨੂੰ ਕੋਣ ਵੋਲਕੈਨਿਕ ਵਾਂਗੂ। ਤੇ ਚਲੋ ਆਪਾਂ ਚੜ੍ਹਦੇ ਹਾਂ ਉੱਤੇ। ਇੱਥੇ ਟਰੈਕਿੰਗ ਬਹੁਤ ਸੋਹਣੀ ਬਣੀ ਹੋਈ ਹੈ। ਹੁਣ ਸਾਡਾ ਰਸਤਾ ਆਇਆ ਪਹਾੜ ਨੂੰ ਉੱਤੇ ਜਾਣ ਵਾਲਾ। ਤੇ ਇੱਥੇ ਵੀ ਇਦਾਂ ਦੇ ਜਿਹੜੇ ਮਾਊਂਟੇਨ ਆ ਤੁਹਾਨੂੰ ਨਿਊਜ਼ੀਲੈਂਡ 'ਚ ਵਾਧੂ ਦਿਖ ਜਾਣਗੇ ਜਿੱਥੇ ਜਵਾਲਾਮੁਖੀ ਫਟੀ। ਇੱਥੇ ਜਿਹੜਾ ਆਹ ਰਸਤਾ ਬਹੁਤ ਸੋਹਣਾ ਬਣਿਆ ਹੋਇਆ, ਰਸਤਾ ਜਿਹੜਾ ਇੱਥੇ ਖਰਾਬ ਨਹੀਂ ਆ, ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ। ਛੋਟੇ ਛੋਟੇ ਘਰ, ਫੈਕਟਰੀਆਂ ਇੱਥੇ ਦਿਸ ਪੈਂਦੇ ਆ। ਮੇਰਾ ਸਾਹ ਨਾਲ ਸਾਹ ਨਹੀਂ ਰਲਦਾ ਕਿਉਂਕਿ ਮੈਂ ਨਾ ਸਪ੍ਰਿੰਟ ਲਾਈ ਸੀ। ਮੇਰਾ ਯਾਰ ਕਹਿੰਦਾ ਆਪਾਂ ਸਪ੍ਰਿੰਟ ਲਾਈਏ, ਚਲੋ ਉਹਨੂੰ ਤੇ ਮੈਂ ਹਰਾ ਘੱਤਿਆ ਪਿੱਛੇ, ਪਰ ਥੋੜਾ ਸਾਹ ਚੜ ਗਿਆ। ਤੁਸੀਂ ਦੇਖ ਸਕਦੇ ਹੋ ਨਿੱਕੇ ਵੈਲੀ ਜਿਹੜੀਆਂ ਇੱਥੋਂ ਬਹੁਤ ਸੋਹਣਾ ਦ੍ਰਿਸ਼ ਲੱਗਦਾ ਹੈ। ਇਦਾਂ ਦੇ ਜਿਹੜੇ ਜਵਾਲਾਮੁਖੀ ਆ ਤੁਹਾਨੂੰ ਨਿਊਜ਼ੀਲੈਂਡ 'ਚ ਕਾਫੀ ਜਗ੍ਹਾ ਤੇ ਮਿਲ ਜਾਣਗੇ। ਸੋਚੋ ਕਿ ਕਿਸੇ ਟਾਈਮ ਜਿਹੜਾ ਲਾਵਾ ਅੱਗ ਦਾ ਬਲਦਾ ਆ ਇੱਥੋਂ ਨਿਕਲਿਆ ਸੀ, ਇੱਥੇ ਪਿਆ ਸੀ। ਅਸੀਂ ਤੇ ਅੱਜ ਵੀ ਮਹਿਸੂਸ ਕਰ ਸਕਦੇ ਹਾਂ ਇੱਥੇ ਕਿ ਜਿਵੇਂ ਇੱਥੇ ਲਾਵਾ ਤਾਂਹ ਨੂੰ ਨਿਕਲਿਆ ਹੋਇਆ। ਮੈਨੂੰ ਤਾਂ ਇਦਾਂ ਪਹਾੜਾਂ ਚੜ੍ਹਨ ਦਾ ਬਹੁਤ ਮਜ਼ਾ ਆਉਂਦਾ, ਇੰਜੋਏ ਕਰਦਾ ਮੈਂ ਜਦੋਂ ਇਦਾਂ ਮੈਨੂੰ ਟਾਈਮ ਮਿਲੇ, ਛੁੱਟੀ ਹੋਵੇ ਕੰਮ ਤੋਂ, ਤੇ ਇਦਾਂ ਆਪਾਂ ਆ ਜਾਈਦਾ। ਇੰਟਰਨੈਟ ਤੇ ਅੱਜ ਕੱਲ ਕਿੰਨੇ ਨੇ ਖੁਸ਼ ਲੋਕ, ਖੌਰੇ ਇਹ ਖੁਸ਼ੀਆਂ ਸੱਚੀਆਂ ਹੀ ਹੋਣ, ਪਰ ਨਹੀਂ, ਸੱਚ ਜਿਹੜਾ ਉਹ ਅਲੱਗ ਹੁੰਦਾ ਹੈ। ਅੱਜ ਜਿਹੜਾ ਸ਼ਾਮ ਦਾ ਸਮਾਂ ਹੈ ਤੇ ਸੂਰਜ ਵੀ ਬਹੁਤ ਸੋਹਣਾ ਚਮਕਦਾ ਪਿਆ, ਤੁਸੀਂ ਦੇਖ ਸਕਦੇ ਹੋ। ਇੱਥੋਂ ਜਿਹੜੀਆਂ ਕਾਫੀ ਫੈਕਟਰੀਆਂ, ਜਿੱਦਾਂ ਲੋਕ ਇੱਥੋਂ ਕੰਮ ਕਰਦੇ ਪਏ ਆ, ਇੰਡਸਟਰੀਅਲ ਏਰੀਆ ਜਿਹਾ ਬਣ ਗਿਆ ਹੈ। ਮੋਂਗਾ ਰਾਈ ਪਹਾੜ ਦਾ ਨਾਂ ਆ। ਤੇ ਅਸੀਂ ਵੱਧਦੇ ਹਾਂ ਅੱਗੇ। ਕਾਫੀ ਲੰਬੀ ਵਾਕ ਆ, ਮੈਨੂੰ ਲੱਗਦਾ 2-4 ਕਿਲੋਮੀਟਰ ਤੇ ਹੋਣੀ ਆ ਨਾ। ਕਿਉਂ ਭਿੰਡੀ, 2-4 ਕਿਲੋਮੀਟਰ ਤੇ ਹੋਣੀ
ਸ਼ਾਇਦ ਹੋਣੀ ਆ।
ਹੋਣੀ ਨਾ। ਅੱਜ ਮੌਸਮ ਵੀ ਬਹੁਤ ਸੋਹਣਾ ਹੈ ਤੇ ਮੈਨੂੰ ਲੱਗਦਾ ਉੱਤੇ ਜਾ ਕੇ ਬਹੁਤ ਸੋਹਣਾ ਵਿਊ ਆਊਗਾ। ਉਹ ਵੀ ਕੋਈ ਪਹਾੜ ਜਿਹਾ ਹੈ, ਇਦਾਂ ਦੇ ਪਹਾੜ ਤੁਹਾਨੂੰ ਨਿਊਜ਼ੀਲੈਂਡ ਦੇ ਆਸੇ-ਪਾਸੇ ਮਿਲ ਜਾਣਗੇ। ਹੈ ਝੂੰਬਾ ਵਾ ਇਹ।
ਸਾਡੇ ਉਹ ਸਕਾਈ ਟਾਵਰ ਸਾਡੇ ਤੇ ਆਂਦਾ ਜਿਵੇਂ ਤੇਰੇ ਬੁੜੇ ਨੇ ਲਾਇਆ ਹੁੰਦਾ। ਕਾਫੀ ਸੋਹਣਾ ਦਿਸਦਾ ਇੱਥੋਂ। ਤੇ ਹੁਣ ਅੱਗੋਂ ਲੱਗਦਾ ਜਿਹੜਾ ਕੁਝ ਰਸਤਾ ਜਿਹੜਾ ਪੌੜੀਆਂ ਵਾਲਾ ਵੀ ਹੈਗਾ ਹੈ। ਆਪਾਂ ਜਾਵਾਂਗੇ ਇੱਧਰ ਦੀ ਇੱਧਰ ਨੂੰ, ਕਿਉਂਕਿ ਮੈਂ ਇੱਧਰ ਦੀ ਨਹੀਂ ਜਾਣਾ ਚਾਹੁੰਦਾ ਸੂਰਜ ਦੀ ਜਿਹੜੀ ਰੋਸ਼ਨੀ ਕਰਕੇ, ਕਈ ਵਾਰ ਵੀਡੀਓ ਨਹੀਂ ਆਉਂਦੀ। ਵਾਕ ਵੇ ਟੂ ਸਮਿਟ। ਆਪਾਂ ਉੱਥੇ ਇੱਕ ਖੱਡਾ ਜਿਹਾ ਬਣਿਆ ਹੋਇਆ, ਆਪਾਂ ਉੱਥੇ ਵੇਖਾਂਗੇ ਜਾ ਕੇ ਕਿ ਕਿੱਡਾ ਸੋਹਣਾ ਆਹ ਜਿਹੜਾ ਗ੍ਰੀਨਰੀ, ਇਹੋ ਜਿਹੀ ਗ੍ਰੀਨਰੀ ਲੱਭਣੀ ਥੋੜ੍ਹਾ। ਇਹੋ ਜਿਹੀ ਗ੍ਰੀਨਰੀ ਸਿਰਫ ਤੁਹਾਨੂੰ ਨਿਊਜ਼ੀਲੈਂਡ ਦੇ ਵਿੱਚ ਮਿਲੂਗੀ। ਜਿੱਦਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਵੇਖਿਆ ਹੋਊਗਾ ਸੁੱਕੀਆਂ ਘਾਹਾਂ, ਘਾਹ ਵੀ ਜਿਹੜੀ ਉੱਥੇ ਸੁੱਕੀ ਹੁੰਦੀ, ਇਹੋ ਜਿਹੀ ਘਾਹ ਲਈ ਲੋਕੀ ਤਰਸਦੇ ਆ ਕਿ ਇਹੋ ਜਿਹੀ ਥਾਂ ਤੇ ਅਸੀਂ ਖੇਡੀਏ। ਅੱਜ ਤੋਂ 10,000 ਸਾਲ ਪਹਿਲਾਂ ਇੱਥੇ ਜਿਹੜੀ ਅੱਗ ਬਲਦੀ ਹੁੰਦੀ ਸੀ ਥੱਲੇ ਧਰਤੀ ਦੇ, ਕਿੱਦਾਂ ਤੁਸੀਂ ਫੀਲ ਕਰ ਸਕਦੇ ਜੋ? ਅਸੀਂ ਤੇ ਫੀਲ ਕਰ ਸਕਦੇ ਹਾਂ ਕਿਉਂਕਿ ਸਾਨੂੰ ਜਿਹੜਾ ਇੱਥੋਂ ਦਾ ਦ੍ਰਿਸ਼ ਦਿਸ ਸਕਦਾ ਹੈ, ਪਰ ਤੁਹਾਨੂੰ ਕੈਮਰੇ ਦੇ ਵਿੱਚ ਉਹ ਚੀਜ਼ਾਂ ਨਹੀਂ ਦਿਸਣਗੀਆਂ। ਕੋਸ਼ਿਸ਼ ਕਰਾਂਗੇ ਤੁਹਾਨੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਵਿਖਾਇਆ ਜਾਵੇ, ਜਿਹੜੇ ਸੜੀ ਹੋਈ ਮਿੱਟੀ ਦੇ ਪਹਾੜ ਚਟਾਨ ਤੁਹਾਨੂੰ ਵਿਖਾਏ ਜਾਣ। ਇੱਥੋਂ ਵੀ ਕੋਈ ਡੂੰਘਾ ਜਿਹਾ ਰਸਤਾ ਹੈ, ਉਹਨਾਂ ਨੇ ਵੈਸੇ ਸਾਈਨ ਲਾਇਆ ਹੈ ਕਿ ਇਹਦੇ ਥੱਲੇ ਨਾ ਜਾਓ, do not. ਅੱਗੇ ਕਹਿੰਦੇ ਆਗਿਆ ਨਹੀਂ ਹੈਗੀ ਤੁਹਾਨੂੰ ਜਾਣ ਦੀ, ਤੇ ਆਪਾਂ ਚੱਲ ਨਹੀਂ ਜਾਣਾ, ਆਪਾਂ ਜਾ ਕਰਨਾ। ਆਹ ਤੁਹਾਨੂੰ ਜੀ ਗੱਲ ਕਰਦਾ ਮੈਂ ਸੜੀ ਮਿੱਟੀ ਦੀ, ਇੱਥੋਂ ਪਤਾ ਲੱਗ ਸਕਦਾ ਕਿ ਕਿਸੇ ਟਾਈਮ ਇੱਥੇ ਅੱਗ ਦੇ ਗੋਲੇ ਵੀ ਵਰਸੇ ਕੁਦਰਤ ਦੀ ਹੋਂਦ ਕਰਕੇ। ਜਦੋਂ ਥੱਲਿਓਂ ਜਦੋਂ ਪਾਪ ਧਰਤੀ ਦੇ ਜ਼ਿਆਦੇ ਹੋ ਜਾਂਦੇ ਆ ਤੇ ਫਿਰ ਕੁਝ ਨਾ ਕੁਝ ਤੇ ਹੋਣਾ ਹੀ ਆ। ਹੈਂ, ਆਹ ਵੇਖੋ ਹੁਣ ਜੀ, ਉਹ ਜਿਹੜੀ ਸੜੀ ਮਿੱਟੀ ਆ ਨਾ, ਉਹ ਇਹ ਸੰਕੇਤ ਦਿੰਦੀ ਆ ਕਿ ਕਿਸੇ ਟਾਈਮ ਇੱਥੇ ਜਵਾਲਾਮੁਖੀ ਜਿਹੜੀ ਫਟੀ ਸੀ, ਜਿਹਨੂੰ ਇੰਗਲਿਸ਼ ਦੇ ਵਿੱਚ ਵੋਲਕੈਨੋ ਵੀ ਕਿਹਾ ਜਾਂਦਾ ਹੈ। ਤੇ ਤੁਸੀਂ ਜਦੋਂ ਆਪਾਂ ਉੱਤੇ ਪਹੁੰਚਾਂਗੇ ਨਾ, ਉੱਥੇ ਇੱਕ ਕੈਮਰਾ ਜਿਹਾ ਲੱਗਾ ਹੈ, ਉੱਥੇ ਵੀ ਜਿਹੜਾ ਨਜ਼ਾਰਾ ਅਕਲ ਪਾਰ ਕਰ ਦੇਣ ਵਾਲਾ ਹੈ। ਅਕਲ ਪਾਰ ਕਰ ਦੇਣ ਵਾਲਾ ਉਹ ਪੰਜਾਬੀ ਦਾ ਸ਼ਬਦ ਹੈ ਜਿਹੜਾ ਅਲੋਪ ਹੋ ਚੁੱਕਾ ਹੈ। ਆਪਾਂ ਆਧੁਨਿਕ ਸਮਾਜ ਦੇ ਵਿੱਚ ਰਹਿ ਕੇ ਜਿਹੜੇ ਪੰਜਾਬੀ ਦੇ ਉਹ ਸ਼ਬਦ ਭੁੱਲ ਚੁੱਕੇ ਆ ਜਿਹੜੇ ਤੁਹਾਨੂੰ ਮੈਂ ਦੱਸਾਂਗਾ। ਅਕਲ ਪਾਰ ਕਰ ਦੇਣ ਨੂੰ ਇੰਗਲਿਸ਼ 'ਚ ਮਾਈਂਡ ਬਲੋਇੰਗ ਕਿਹਾ ਜਾਂਦਾ ਹੈ, ਕਿਸੇ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ। ਤੇ ਹੁਣ ਆਪਣਾ ਇੱਥੋਂ ਰਸਤਾ ਆਇਆ ਪੌੜੀਆਂ ਦਾ ਸ਼ੁਰੂ। ਮੈਨੂੰ ਜਿਹੜਾ ਪੌੜੀਆਂ ਦਾ ਰਸਤਾ ਬਾਹਲਾ ਵਧੀਆ ਨਹੀਂ ਲੱਗਦਾ, ਕਿਉਂਕਿ ਜਿਹੜਾ ਪੌੜੀਆਂ ਦੇ ਰਸਤੇ ਨਾਲ ਨਾ ਜੇ ਪੱਟਾਂ 'ਚ ਜਾਨ ਹੈ ਨਾ ਫੇਰ ਹੀ ਚੜ੍ਹਿਆ ਜਾਂਦਾ ਪਹਾੜਾਂ, ਉੱਦਾਂ ਨਹੀਂ ਚੜ੍ਹਿਆ ਜਾਂਦਾ। ਚਲੋ ਜਾਨ ਤੇ ਆਪਣੇ 'ਚ ਕੀ ਆ, ਇੱਕ ਪਰਮਾਤਮਾ ਦਾ ਦਿੱਤਾ ਹੋਇਆ ਹੌਸਲਾ ਹੈ। ਕਹਿੰਦੇ ਨੇ ਹੁੰਦੇ ਜਾਂਦੇ ਪਹਾੜਾਂ ਤੇ ਚੜ੍ਹਨ ਲਈ ਜਾਨ ਨਹੀਂ ਚਾਹੀਦੀ, ਹੌਸਲਾ ਚਾਹੀਦਾ। ਜੇ ਤੁਹਾਡੇ ਕੋਲ ਹੌਸਲਾ ਨਹੀਂ ਨਾ ਹੈਗਾ, ਫਿਰ ਤੇ ਤੁਸੀਂ ਇੱਕ ਪੈਰ ਵੀ ਨਹੀਂ ਕਦਮ ਪੁੱਟ ਸਕਦੇ।
ਇੱਥੋਂ ਪੌੜੀਆਂ ਥੋੜ੍ਹੀਆਂ ਜਿਹੀਆਂ ਖਤਮ ਹੋ ਗਈਆਂ ਤੇ ਜਿਹੜਾ ਡੰਡੀ ਵਾਲਾ ਰਸਤਾ ਸਟਾਰਟ ਹੋ ਗਿਆ। ਡੰਡੀ 'ਚ ਇੰਗਲਿਸ਼ 'ਚ ਇਹਨੂੰ ਕਹਿੰਦੇ ਆ ਟਰੈਕ, ਤੇ ਤੁਹਾਨੂੰ ਮੈਂ ਪੰਜਾਬੀ 'ਚ ਇਹਦਾ ਵੱਟੋ ਵੱਟੀ, ਡੰਡੀ, ਪਗਡੰਡੀ ਕਹਿੰਦੇ ਨੇ, ਪੈ ਜਾ ਡੰਡੀਓ ਡੰਡੀ। ਉਹ ਜਿਹੜੇ ਸ਼ਬਦ ਅੱਜ ਅਲੋਪ ਹੋ ਰਹੇ ਆ, ਸਪੈਸ਼ਲੀ ਜਦੋਂ ਤੁਸੀਂ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਨਾ। ਪਰ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਜਿਹੜੇ ਸ਼ਬਦ ਵਰਤੇ ਜਾਣ। ਜਿਹਦੇ ਬੱਚੇ ਇੱਥੇ ਬੋਰਨ ਹੋ ਗਏ, ਜੇ ਉਹਨਾਂ ਨੂੰ ਪੰਜਾਬੀ ਲਿਖਣੀ ਨਹੀਂ ਨਾ ਆਉਂਦੀ, ਕੋਈ ਫਾਇਦਾ ਨਹੀਂ ਉਹਨਾਂ ਦੇ ਬਾਹਰਲੇ ਦੇਸ਼ਾਂ 'ਚ ਆਏ ਦਾ। ਤੇ ਇੱਥੋਂ ਹੁਣ ਰਸਤਾ ਫੇਰ ਪੌੜੀਆਂ ਵਾਲਾ ਸ਼ੁਰੂ ਹੋ ਗਿਆ। ਇਹ ਵੀ ਥੋੜਾ ਜਿਹਾ ਪਲੇ ਅਪ ਜਿਹਾ ਕਰਦੇ ਪਏ ਆ, ਕਦੀ ਦੂਜੇ ਰਸਤਾ ਤੇ ਕਦੀ ਕੋਈ। ਆਵੇ ਇੱਥੋਂ ਵੀ ਜਿਹੜਾ ਨਜ਼ਾਰਾ ਅਕਲ ਪਾਰ ਕਰ ਦੇਣ ਵਾਲਾ। ਉਹ ਜਿੱਥੇ ਬੀਬੀ ਖੜੀ ਆ, ਆਪਾਂ ਉੱਥੇ ਜਾਵਾਂਗੇ। ਅਜੇ ਹੋਰ ਰਸਤਾ ਪਿਆ। ਆਹ ਚਟਾਨ ਦੀ ਮੈਂ ਗੱਲ ਕਰਦਾ ਹਾਂ, ਆਵੇ ਕਿੱਦਾਂ ਸੜਿਆ ਪਿਆ ਏ। ਵੋਲਕੈਨਿਕ ਜਿਹੜਾ ਜਵਾਲਾਮੁਖੀ ਕਿਸੇ ਟਾਈਮ ਫਟੀ ਸੀ, ਤੇ ਉਹਦੇ ਅੱਜ ਵੀ ਜਿਹੜੇ ਸਬੂਤ ਇੱਥੇ ਗਵਾਹ ਆ, ਉਹ ਕੱਲੇ ਕੱਲੇ ਸਬੂਤ ਬੋਲਦੇ ਪਏ ਆ ਕਿ ਕਿਸੇ ਟਾਈਮ ਇੱਥੇ ਜਵਾਲਾਮੁਖੀ ਫਟੀ ਸੀ। ਜਿਹੜੀ ਕਹਿੰਦੇ ਨਾ ਕਿ ਸਬੂਤ ਦਿਓ ਸਬੂਤ, ਆਹ ਵੇਖੋ, ਉਹ ਸਬੂਤ ਆ ਜਵਾਲਾਮੁਖੀ ਫਟਣ ਦੇ। ਐਵੇਂ ਉਹਨਾਂ ਕਹਿਣਾ ਬਾਬਾ ਰੇੜੀ ਜਾਂਦਾ। ਭਰਾਵਾ, ਸੱਚੀ ਇੱਥੇ ਕਿਸੇ ਟਾਈਮ ਜਵਾਲਾਮੁਖੀ ਫਟੀ। ਐਦਾਂ ਦੀਆਂ ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਵੇਖਣ ਨਾਲ ਇੱਕ ਤੇ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ, ਜਾਣਕਾਰੀ ਮਿਲਦੀ ਹੈ, ਉੱਥੋਂ ਦੀ ਕੰਟਰੀ ਦੇ, ਉੱਥੋਂ ਦੇ ਦੇਸ਼ ਦਾ ਇਤਿਹਾਸ ਪਤਾ ਲੱਗਦਾ ਹੈ ਕਿ ਇੱਥੇ ਕੀ ਹੋਇਆ। ਦੂਜਾ ਤੁਹਾਨੂੰ ਪਤਾ ਹੀ ਆ ਕਿ ਸਿਹਤ ਲਈ ਬਹੁਤ ਵਧੀਆ ਹੈ ਪੌੜੀਆਂ ਪਾੜੀਆਂ ਜਿਹੜੀਆਂ ਚੜ੍ਹਨੀਆਂ, ਸਿਹਤ ਸਹੀ ਰਹਿੰਦੀ ਆ ਆਪਣੀ, ਆਪਣਾ ਜਿਹੜਾ ਵਜਨ ਆ ਉਹ ਬਿਲਕੁਲ ਸਹੀ ਰਹਿੰਦਾ ਇਹਦੇ ਨਾਲ। ਵੈਸੇ ਵੀ ਬੰਦਾ ਜਿਹੜਾ ਐਕਟਿਵ ਫੀਲ ਕਰਦਾ ਹੈ। ਆ ਵੇਖੋ, ਜਿਹੜਾ ਅਕਲ ਪਾਰ ਕਰ ਦੇਣ ਵਾਲਾ ਨਜ਼ਾਰਾ ਤਾਂ ਇੱਥੋਂ ਹੀ ਸ਼ੁਰੂ ਹੋ ਗਿਆ। ਅਜੇ ਤੇ ਮਾਮਾ ਆਪਾਂ ਟੀਸੀ ਤੇ ਜਾਣਾ, ਟੀਸੀ ਤੇ ਜਾ ਕੇ ਤੇ ਨਜ਼ਾਰਾ ਅਕਲ ਤੋਂ ਵੀ ਮੈਨੂੰ ਲੱਗਦਾ ਹੋਰ ਦਿਮਾਗ ਹੀ ਨਾ ਪਾਰ ਕਰ ਦੇਵੇ। ਮੈਂ ਇਹ ਪਹਾੜੀ ਤੇ ਬਹੁਤ ਵਾਰੀ ਪਹਿਲਾਂ ਆ ਚੁੱਕਾ ਹਾਂ, ਇਹ ਨਹੀਂ ਕਿ ਮੇਰਾ ਪਹਿਲਾ ਐਕਸਪੀਰੀਅੰਸ ਆ। ਕਿਸੇ ਟਾਈਮ ਮੈਂ ਆਹ ਰੁੱਖ ਜਿਹੇ ਨਾਲ ਵੀ ਫੋਟੋਆਂ ਖਿਚਾਈਆਂ ਸੀ। ਸੁੱਕਾ ਹੈ ਵੈਸੇ, ਲੱਕੜ ਜਿਹਦਾ ਮੁੱਢ ਆ। ਤੁਸੀਂ ਇੱਥੋਂ ਸੁੰਦਰਤਾ ਦੇਖੋ ਇੱਥੋਂ। ਤੇ ਹੁਣ ਥੋੜੇ ਜਿਹੇ ਜਿਹੜੇ ਪੌੜੀਆਂ ਦੇ ਸੀੜੀਆਂ ਦੇ ਰਹਿ ਗਏ ਆ ਤੇ ਅੱਗੇ ਅਸੀਂ ਜਾਵਾਂਗੇ। ਉਹ ਲੱਗੀ ਇੱਕ ਦੂਰਬੀਨ ਜੀ, ਜਿੱਥੋਂ ਅਸੀਂ ਨਿਊਜ਼ੀਲੈਂਡ ਦਾ ਸੋਹਣਾ ਵਿਊ ਦੇਖ ਸਕਾਂਗੇ। ਇੱਥੋਂ ਛੋਟੀਆਂ ਛੋਟੀਆਂ ਫੈਕਟਰੀਆਂ, ਘਰ ਦਿਖਦੇ ਪਏ ਆ। ਇੱਥੋਂ ਵੀ ਥੱਲੇ ਬਹੁਤ ਗਹਿਰਾਈ ਆ, ਇਸ ਕਰਕੇ ਥੋੜਾ ਜਿਹਾ ਸਾਵਧਾਨੀ ਨਾਲ ਹੀ ਜਾਣਾ ਪੈਂਦਾ। ਆਹ ਨਜ਼ਾਰਾ ਜਿਹੜਾ ਨਾ ਬਹੁਤ ਸੋਹਣਾ ਲੱਗਦਾ ਪਿਆ ਇੱਥੋਂ। ਉਹ ਨਿਊਜ਼ੀਲੈਂਡ ਦੇ ਛੋਟੇ ਛੋਟੇ ਟਾਪੂ।
ਤੇ ਹੁਣ ਆਪਾਂ ਟੀਸੀ ਦੇ ਉੱਤੇ ਪਹੁੰਚਾਂਗੇ, ਚੋਟੀ ਦੇ ਉੱਤੇ। ਆ ਜਿਹੜਾ ਉੱਤੇ ਬਣਿਆ ਹੋਇਆ ਲੋਹੇ ਜਿਹੇ ਦਾ, ਦੇਖਾਂਗੇ ਕੀ ਜਿਹੜਾ ਇਹਦਾ ਇਤਿਹਾਸ ਆ। ਹੈਲੋ, ਮੈਨੂੰ ਪਤਾ ਨਹੀਂ ਇਹਦਾ ਕੀ ਇਤਿਹਾਸ ਆ, ਵੈਸੇ ਇਹਨਾਂ ਕੁਝ ਬਣਾਇਆ ਹੋਇਆ। ਮੈਨੂੰ ਲੱਗਦਾ ਕੋਈ ਇਹਦਾ ਪੈਮਾਨਾ ਜਿਹਾ ਬਣਿਆ ਹੋਇਆ, ਇੱਥੇ ਲਿਖਿਆ ਹੋਇਆ ਹੈ ਨਾ। ਆ ਜਿਹੜਾ ਪੈਮਾਨਾ ਜਿਹਾ ਇੱਥੇ ਬਣਿਆ ਹੋਇਆ, ਇੱਥੇ ਲਿਖਿਆ ਹੋਇਆ Mount Wellington 444 FT above, 400 ਜਿਹੜਾ 44 ਫੁੱਟ ਜਿਹੜਾ ਗਰਾਊਂਡ ਦੇ ਉੱਤੇ ਆ, 162 ਮੀਟਰ, ਬਹੁਤ ਵੱਡਾ ਇੱਥੋਂ ਨਜ਼ਾਰਾ ਵੇਖੋ।
No worries.
ਕੁਝ ਜਿਹੜੇ ਟੂਰਿਸਟ ਇੱਥੇ ਆਏ ਹੋਏ ਆ। ਆਹ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਇੱਥੋਂ, ਕਿਉਂਕਿ ਇੱਥੋਂ ਜਿਹੜਾ ਵੋਲਕੈਨਿਕ ਫਟਿਆ ਸੀ ਕਿਸੇ ਟਾਈਮ। ਇੱਥੋਂ ਵੀ ਕਾਫੀ ਉਚਾਈ ਦਿਖਦੀ। ਆਪਾਂ ਇਹਦੇ ਉੱਤੇ ਉੱਤੇ ਨਹੀਂ ਚੜ੍ਹ ਸਕਦੇ, ਕਿਉਂਕਿ ਨਿਯਮਾਂ ਦਾ ਪਾਲਣ ਕਰਨਾ ਹੀ ਦੇਸ਼ ਦੀ ਸੇਵਾ ਹੈ। ਅਸਲ ਨਾਗਰਿਕ ਤਾਂ ਉਹੀ ਹੈ ਜਿਹੜਾ ਉੱਥੋਂ ਦੇ ਨਿਯਮ ਪਾਲਣ ਕਰਦਾ ਨਾ। ਵਾਹ ਵਾਹ, ਆਹ ਵੇਖੋ ਕਿੱਡਾ ਸੋਹਣਾ ਇੱਥੋਂ ਦ੍ਰਿਸ਼ ਦਿਖਦਾ ਪਿਆ ਹੈ ਨਿਊਜ਼ੀਲੈਂਡ ਦਾ ਐਕਟਿਵ ਵੋਲਕੈਨੋ, ਜਿਹੜੀ ਪੰਜਾਬੀ ਦੇ ਵਿੱਚ ਜਿਹਨੂੰ ਜਵਾਲਾਮੁਖੀ ਕਿਹਾ ਜਾਂਦਾ। ਕਿਸੇ ਟਾਈਮ ਜਿਹੜੀ ਜਵਾਲਾਮੁਖੀ ਇੱਥੋਂ ਫਟੀ ਤੇ ਜਿਹੜਾ ਪਾਸੇ-ਪਾਸੇ ਜਿਹੜੀ ਮਿੱਟੀ ਹੋ ਗਈ ਤੇ ਵਿੱਚ ਅਜੇ ਵੀ ਟੋਆ ਹੈ। ਤੁਹਾਨੂੰ ਜਿਹੜੇ ਕੁਝ ਮੈਂ ਆਲਰੇਡੀ ਇੱਥੋਂ ਦੇ ਸੰਕੇਤ ਦਿਖਾਏ ਹੋਏ ਆ, ਜਿਹੜੇ ਜਵਾਲਾਮੁਖੀ ਫਟੀ ਸੀ। ਆਪਾਂ ਇੱਥੋਂ ਜਿਹੜੀ ਨਿਊਜ਼ੀਲੈਂਡ ਦੀ ਸਭ ਤੋਂ ਉੱਚੀ ਇਮਾਰਤ, I think Auckland ਦੀ, ਉੱਤੇ ਜ਼ੂਮ ਕਰਕੇ ਦੇਖਾਂਗੇ ਕਿ ਕਿੱਡਾ ਕੁ ਸੋਹਣਾ ਦ੍ਰਿਸ਼ ਆਉਂਦਾ ਹੈ। ਇਸ ਟਾਈਮ ਜਿਹੜਾ ਸ਼ਾਮਾਂ ਦਾ ਟਾਈਮ ਆ, ਇਸ ਟਾਈਮ ਜਿਹੜਾ ਨਜ਼ਾਰਾ ਏ ਇੱਥੋਂ ਮੈਂ ਕਹਿੰਦਾ ਕਿ ਜਿਹੜਾ ਅਕਲ ਪਾਰ ਕਰ ਦੇਣ ਵਾਲਾ, ਜਿਹਨੂੰ ਪੰਜਾਬੀ ਦੇ ਵਿੱਚ ਮਾਈਂਡ ਨਹੀਂ, ਇੰਗਲਿਸ਼ 'ਚ ਮਾਈਂਡ ਬਲੋਇੰਗ ਕਹਿੰਦੇ ਆ, ਪੰਜਾਬੀ ਦੇ ਵਿੱਚ ਜਿਹੜਾ ਅਕਲ ਪਾਰ ਕਰ ਦੇਣ ਵਾਲਾ ਹੁੰਦਾ। ਇਹ ਪਹਾੜ ਜਿਹੜੀ ਜਵਾਲਾਮੁਖੀ ਇਦਾਂ ਲੱਗਦੀ ਜਿੱਦਾਂ ਤੁਸੀਂ ਬਹੁਤ ਵੱਡਾ ਟੋਇਆ ਕੱਢਿਆ ਹੋਵੇ ਨਾ, ਤੇ ਪਾਸੇ-ਪਾਸੇ ਜਿਹੜੀ ਘੇਰੇ ਘੇਰੇ ਮਿੱਟੀ ਬਣੀ ਆ, ਉਹਦੇ ਤੇ ਇਦਾਂ ਵੱਟ ਜਿਹੀ ਬਣੀ ਆ, ਡੰਡੀ ਜਿਹੀ। ਤੇ ਇੱਥੋਂ ਆਪਾਂ ਹੁਣ ਘੇਰੇ ਘੇਰੇ ਜਾਵਾਂਗੇ ਥੱਲੇ ਵੱਲ ਨੂੰ, ਨਿਊਜ਼ੀਲੈਂਡ ਦਾ ਇੱਥੋਂ ਦ੍ਰਿਸ਼ ਵੇਖਦੇ ਹੋਏ। ਕਈ ਵਾਰ ਆਪਾਂ ਭਾਵੇਂ ਨਿਊਜ਼ੀਲੈਂਡ ਆਇਆਂ ਨੂੰ 10 ਸਾਲ ਹੋਈਏ, ਕਈ ਵਾਰ ਆਪਾਂ ਜਿਹੜੀਆਂ ਆਪਣੇ ਘਰ ਦੇ ਲਾਗੇ ਜਿਹੜੇ ਮਾਊਂਟਨ ਬਣੇ ਹੋਏ ਆ, ਪਹਾੜ ਬਣੇ ਹੋਏ ਆ, ਆਪਾਂ ਉਹਨਾਂ ਨੂੰ ਛੱਡ ਦਿੰਦੇ ਆ, ਪਰ ਫਿਰ ਵੀ ਆਪਾਂ ਨੂੰ ਐਕਸਪਲੋਰ ਕਰਦੇ ਰਹਿਣਾ ਚਾਹੀਦਾ। ਜੇ ਤੁਹਾਨੂੰ ਨਹੀਂ ਪਤਾ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਜੋ।
ਤੇ ਲੋਕੀ ਜਿਹੜੇ ਸਾਈਕਲ ਲੈ ਕੇ ਵੀ ਆਉਂਦੇ ਆ, ਕਿਉਂਕਿ ਡੰਡੀ ਜਿਹੀ ਵਧੀਆ ਬਣੀ ਹੋਈ ਆ। ਮੌਸਮ ਕਾਫੀ ਸੋਹਣਾ ਲੱਗਦਾ ਇੱਥੋਂ। ਤਾਊ ਜੀ ਸਾਈਕਲ ਤੇ ਜਿਹੜੇ ਚੱਲਦੇ ਪਏ ਇੱਥੋਂ। ਆਹ ਰੁੱਖ ਤੇ ਵੀ ਚੜ੍ਹ ਕੇ ਬਹੁਤ ਮਜ਼ਾ ਆਉਂਦਾ। ਇਹ ਦੇਖਣ ਨੂੰ ਹੀ ਛੋਟਾ ਲੱਗਦਾ, ਪਰ ਹੈ ਬਹੁਤ ਵੱਡਾ ਕਿਸੇ ਟਾਈਮ ਹੋਊਗਾ। ਪਰ ਅੱਜ ਵੀ ਇਹਦੇ ਵਿੱਚ ਜਾਨ ਹੈਗੀ, ਭਾਵੇਂ ਇਹ 'ਤੇ ਪੱਤੇ ਨਹੀਂ ਹੈਗੇ, ਪਰ ਜਾਨ ਇਹਦੇ ਵਿੱਚ ਹੈਗੀ ਹੈ। ਇੱਥੋਂ ਦਾ ਜਿਹੜਾ ਦ੍ਰਿਸ਼ ਹੈ ਨਾ, ਮੈਂ ਬਿਆਨ ਨਹੀਂ ਕਰ ਸਕਦਾ। ਵਾਹਿਗੁਰੂ, ਤੇਰੀ ਕਿੱਡੀ ਸੋਹਣੀ ਕੁਦਰਤ ਆ। ਤੇ ਫਿਰ ਇਹਨਾਂ ਖੂਬਸੂਰਤ ਯਾਦਾਂ ਨੂੰ ਲੈ ਕੇ ਅਸੀਂ ਘਰ ਵੱਲ ਵਾਪਸ ਪਰਤ ਰਹੇ ਹਾਂ। ਫਿਰ ਤੁਹਾਨੂੰ ਮਿਲਾਂਗੇ ਨਵੇਂ ਦ੍ਰਿਸ਼ ਵਿੱਚ, ਨਵੀਆਂ ਗੱਲਾਂ ਦੇ ਨਾਲ, ਨਵੀਂ ਸੋਚ ਦੇ ਨਾਲ। ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।